ਤੁਸੀਂ ਦੇਖ ਰਹੇ ਹੋ ਹੁਸ਼ਿਆਰਪੁਰ ਨਿਊਜ਼ ਤੇ ਮੈਂ ਹਾਂ ਅਨਿਕੇਤ ਸ਼ਰਮਾ। ਸੋ ਲਗਾਤਾਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵੀ ਅੱਜ ਸਵੇਰ ਤੋਂ ਬਾਰਿਸ਼ ਲੱਗੀ ਹੋਈ ਹੈ, ਤਾਂ ਹਿਮਾਚਲ ਦੇ ਵਿੱਚ ਵੀ ਲਗਾਤਾਰ ਬਾਰਿਸ਼ ਪੈ ਰਹੀ ਹੈ। ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਜ਼ਿਲ੍ਹੇ ਤੇ ਇਸ ਦਾ ਕਾਫੀ ਪ੍ਰਭਾਵ ਪੈਂਦਾ ਦਿਖਾਈ ਦੇ ਰਿਹਾ ਹੈ। ਤਾਂ ਉੱਥੇ ਹੀ ਅਸੀਂ ਤਸਵੀਰਾਂ ਇਸ ਵਕਤ ਤੁਹਾਡੇ ਨਾਲ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੋਂ ਕਿ ਅ, ਚਿੰਤਪੁਰਨੀ ਮਾਤਾ ਨੂੰ ਜਾਣ ਵਾਲਾ ਰਸਤਾ ਹੈ। ਤਾਂ ਉਸ ਰਸਤੇ ਦੇ ਵਿੱਚ ਜਿਹੜੀਆਂ ਕਿ ਪਹਾੜੀਆਂ ਨੇ ਉਹ ਅ, ਖੁੱਸ ਚੁੱਕੀਆਂ ਨੇ, ਉਹਨਾਂ ਦਾ ਮਲਬਾ ਹੈ ਜਿਹੜਾ ਕਿ ਉਹ ਰੋਡ ਤੱਕ ਆਇਆ ਹੋਇਆ ਹੈ। ਤਾਂ ਚਿੱਕੜ ਵੀ ਜਿਹੜਾ ਕਿ ਕਾਫੀ ਰੋਡ ਤੇ ਉਹ ਦੇਖਣ ਨੂੰ ਮਿਲ ਰਿਹਾ ਹੈ। ਤਾਂ ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ ਤਾਂ ਅ, ਪਰ ਸ਼ਰਧਾਲੂ ਨੇ ਜਿਹੜੇ ਕਿ ਉਹ ਵੀ ਵੱਡੀ ਗਿਣਤੀ ਦੇ ਵਿੱਚ ਮਾਤਾ ਚਿੰਤਪੁਰਨੀ ਜੀ ਦੇ ਨਤਮਸਤਕ ਹੋਣ ਦੇ ਲਈ ਜਾਂਦੇ ਨੇ, ਮਾਤਾ ਜਵਾਲਾ ਜੀ ਦੇ ਜਾਂਦੇ ਨੇ ਜਾਂ ਹੋਰ ਜਿਹੜੀਆਂ ਕਿ ਥਾਵਾਂ ਨੇ ਹਿਮਾਚਲ ਪ੍ਰਦੇਸ਼ ਤੋਂ ਨੂੰ ਜਾਂਦੇ ਨੇ। ਤਾਂ ਐਂਟਰੈਂਸ ਪੁਆਇੰਟ ਹੈ ਜਿਹੜਾ ਕਿ ਉਹ ਹੁਸ਼ਿਆਰਪੁਰ ਦੇ ਇਹਨਾਂ ਰੋਡਾਂ ਤੋਂ ਹੀ ਹੋ ਕੇ ਲੋਕਾਂ ਨੂੰ ਜਾਣਾ ਪਵੇਗਾ। ਤਾਂ ਜਿਹੜੀਆਂ ਕਿ ਤਸਵੀਰਾਂ ਨੇ ਉਸ ਦੇ ਵਿੱਚ ਤੁਸੀਂ ਅ, ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਹੈ ਜਿਹੜੇ ਕਿ ਉਹ ਪਹਾੜਾਂ ਦਾ ਮਲਬਾ ਹੈ ਉਹ ਰੋਡਾਂ ਤੱਕ ਆਇਆ ਹੋਇਆ ਹੈ, ਚਿੱਕੜੋ ਚਿੱਕੜ ਵੀ ਜਿਹੜਾ ਕਿ ਰੋਡ ਹੋਇਆ ਪਿਆ ਹੈ। ਤਾਂ ਜ਼ਰੂਰ ਇਹ ਵੀ ਕਹਿਣਾ ਚਾਹਾਂਗੇ ਕਿ ਜਿਹੜੇ ਟੂ ਵੀਲਰ ਤੇ ਨੇ ਅ, ਜਾਂਦੇ ਨੇ ਭੈਣ ਭਰਾ ਨੇ ਜਿਹੜੇ, ਉਹ ਬਿਲਕੁਲ ਧਿਆਨ ਦੇ ਨਾਲ ਉਸ ਰੋਡ ਤੋਂ ਜਾਣ, ਕਿਉਂਕਿ ਚਿੱਕੜ ਦੇ ਕਰਕੇ ਵਾਹਨ ਹੈ ਜਿਹੜਾ ਕਿ ਉਹ ਤਿਲਕ ਵੀ ਸਕਦਾ ਹੈ, ਜਾਂ ਜਿਹੜੇ ਫੋਰ ਵੀਲਰ ਵਾਲੇ ਵੀ ਲੋਕ ਨੇ ਉਹ ਜਾਂਦੇ ਨੇ ਇਹਨਾਂ ਰਾਹਾਂ ਤੋਂ ਹੋ ਕੇ ਜਿਹੜੇ ਕਿ ਜਾ ਰਹੇ ਨੇ, ਤਾਂ ਉਹਨਾਂ ਨੂੰ ਵੀ ਜਿਹੜੀ ਕਿ ਅਪੀਲ ਹੈ, ਇੱਕ ਬੇਨਤੀ ਹੈ ਕਿ ਗੁਰੇਜ਼ ਕੀਤਾ ਜਾਵੇ ਅ, ਜਾਣ ਤੋਂ। ਭਾਵੇਂ ਜੇ ਜਾ ਵੀ ਰਹੇ ਨੇ ਤਾਂ ਉਹ ਬਿਲਕੁਲ ਸਾਵਧਾਨੀ ਨਾਲ ਜਿਹੜਾ ਕਿ ਉਹਨਾਂ ਵੱਲੋਂ ਜਾਇਆ ਜਾਵੇ, ਕਿਉਂਕਿ ਜੇਕਰ ਅਸੀਂ ਰਾਤ ਦੇ ਸਮੇਂ ਦੀ ਵੀ ਗੱਲ ਕਰੀਏ ਤਾਂ ਰਾਤ ਦੇ ਸਮੇਂ ਵੀ ਜਿਹੜੀ ਕਿ ਲਾਈਟਨਿੰਗ ਹੈ ਉਹ ਕਾਫੀ ਹੱਦ ਤੱਕ ਜਿਹੜੀ ਕਿ ਪ੍ਰੋਪਰ ਉਸ ਰੋਡ ਦੇ ਉੱਤੇ ਨਹੀਂ ਹੈਗੀ, ਜਾਂ ਜਿਹੜਾ ਮਲਬਾ ਹੈ ਉਹ ਨੀਚੇ ਨੂੰ ਆਇਆ ਹੋਇਆ ਹੈ, ਲੋਕਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਜਿਹੜਾ ਕਿ ਨਹੀਂ ਦਿਸੇਗਾ, ਜਾਂ ਲਾਈਟਾਂ ਭਾਵੇਂ ਗੱਡੀ ਦੀਆਂ ਔਨ ਹੁੰਦੀਆਂ ਨੇ, ਪਰੰਤੂ ਫਿਰ ਵੀ ਜੇਕਰ ਅਸੀਂ ਗੱਲ ਕਰੀਏ ਤਾਂ ਰੋਡ ਦੇ ਉੱਤੇ ਹੀ ਤੁਸੀਂ ਤਸਵੀਰਾਂ ਦੇ ਵਿੱਚ ਵੀ ਅ, ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪੱਥਰ ਹੀ ਜਿਹੜੇ ਕਿ ਰੋਡ ਦੇ ਉੱਤੇ ਆਏ ਹੋਏ ਨੇ, ਚਿੱਕੜ ਹੋਇਆ ਪਿਆ ਹੈ। ਤਾਂ ਉੱਥੇ ਹੀ ਜੇਕਰ ਅਸੀਂ ਹੁਸ਼ਿਆਰਪੁਰ ਬੋ- ਅ, ਹਿਮਾਚਲ ਬਾਰਡਰ ਦੇ ਨਜ਼ਦੀਕ ਮੰਗੋਵਾਲ ਪਿੰਡ ਦੀ ਗੱਲ ਕਰੀਏ ਤਾਂ ਉੱਥੋਂ ਜਿਹੜਾ ਕਿ ਸੜਕ ਦਾ ਇੱਕ ਪਾਸਾ ਹੈ ਉਹ ਲੈਂਡ ਸਲਾਈਡਿੰਗ ਦੇ ਕਾਰਨ ਬੁਰੀ ਤਰ੍ਹਾਂ ਦੇ ਨਾਲ ਨੀਚੇ ਨੂੰ ਜਿਹੜਾ ਕਿ ਖਿਸਕ ਚੁੱਕਿਆ ਹੈ। ਤਾਂ ਰੋਡ ਜਿਹੜਾ ਕਿ ਉਹ ਕਾਫੀ ਇਸ ਵਕਤ ਡੇਂਜਰਸ ਪੁਆਇੰਟ ਇੱਕ ਬਣਿਆ ਹੋਇਆ ਹੈ। ਤਾਂ ਫਿਰ ਐਂਡ ਦੇ ਵਿੱਚ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿਹੜੇ ਵੀ ਲੋਕ ਨੇ ਮਾਤਾ ਚਿੰਤਪੁਰਨੀ ਜਾਣ ਦੇ ਲਈ, ਨਤਮਸਤਕ ਹੋਣ ਦੇ ਲਈ ਜਾਂਦੇ ਨੇ, ਮਾਤਾ ਜਵਾਲਾ ਮਈਆ ਦੇ, ਮਾਤਾ ਬਗਲਾ ਮੁਖੀ ਜੀ ਦੇ ਜਾਂਦੇ ਨੇ, ਤਾਂ ਉਹ ਇਹਨਾਂ ਰਸਤਿਆਂ ਤੋਂ ਹੀ ਹੋ ਕੇ ਜਾਂਦੇ ਨੇ। ਸੋ ਗੁਰੇਜ਼ ਕੀਤਾ ਜਾਵੇ ਕਿਤੇ ਨਾ ਕਿਤੇ ਅ, ਜਾਣ ਤੋਂ, ਕਿਉਂਕਿ ਜਿਹੜੀ ਰੋਡ ਦੀ ਹਾਲਤ ਹੈ ਉਹ ਇਸ ਵਕਤ ਬਹੁਤ ਖਰਾਬ ਹੋਈ ਪਈ ਹੈ। ਤਾਂ ਉੱਥੇ ਹੀ ਜੇਕਰ ਅਸੀਂ ਅ, ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਨੂੰ ਵੀ ਜ਼ਰੂਰ ਇੱਕ ਅਸੀਂ ਅਪੀਲ ਕਰਨਾ ਚਾਹਾਂਗੇ ਕਿ ਜਿਵੇਂ ਹੀ ਬਾਰਿਸ਼ ਰੁਕਦੀ ਹੈ ਜਾਂ ਫਿਰ ਜਦੋਂ ਵੀ ਸਟੀਕ ਸਮਾਂ ਲੱਗਦਾ ਹੈ, ਪ੍ਰਸ਼ਾਸਨ ਨੂੰ ਇਸ ਜਿਹੜਾ ਕਿ ਮਸਲਾ ਹੈ ਇਸ ਵੱਲ ਧਿਆਨ ਦਿੱਤਾ ਜਾਵੇ, ਜਾਂ ਜਿਹੜੇ ਕਿ ਰੋਡ ਦੇ ਉੱਤੇ ਪੱਥਰ ਆਏ ਹੋਏ ਨੇ ਜਾਂ ਪਹਾੜ ਨੇ ਜਿਹੜੇ ਉਹ ਖਿਸਕ ਕੇ ਉਹਨਾਂ ਦਾ ਮਲਬਾ ਹੈ ਰੋਡਾਂ ਦੇ ਉੱਤੇ ਆਇਆ ਹੋਇਆ ਹੈ, ਉਸ ਨੂੰ ਜਲਦ ਤੋਂ ਜਲਦ ਹਟਾਉਣ ਦਾ ਜਿਹੜਾ ਕਿ ਪ੍ਰਯਾਸ ਕੀਤਾ ਜਾਵੇ, ਤਾਂ ਜੋ ਜਿਹੜੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਨੇ ਉਹ ਹੁਸ਼ਿਆਰਪੁਰ ਤੋਂ ਹਿਮਾਚਲ ਵੱਲ ਨੂੰ ਜਾਂਦੇ ਨੇ, ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆ ਸਕੇ ਜਾਂ ਕਿਸੇ ਨਾਲ ਵੀ ਕੋਈ ਮੰਦਭਾਗੀ ਹਾਦਸਾ ਨਾ ਵਾਪਰ ਸਕੇ। ਬਹੁਤ ਬਹੁਤ ਧੰਨਵਾਦ ਜੀ।